ਆ ਜਿਹੜੇ ਤੁਸੀਂ ਹੈਰਾਨ ਹੋ ਜਾਓਗੇ, ਤੁਹਾਨੂੰ ਚੰਡੀਗੜ੍ਹ, ਪਟਿਆਲੇ ਜਾਂ ਕਿਸੇ ਵੱਡੇ ਸ਼ਹਿਰ ਦੇ ਵਿੱਚ ਫੰਕਸ਼ਨ ਕਰਾਉਣ ਦੀ ਲੋੜ ਨਹੀਂ ਹੈਗੀ। ਲਗਜ਼ਰੀ ਜਿਹੜੀ ਚੇਅਰਸ ਹੈਗੀ ਨੇ, ਤੇ ਜੇਕਰ ਟੇਬਲ ਦੀ ਗੱਲ ਕਰੀਏ ਤਾਂ ਆਪਣੇ ਮੈਂ ਕੈਮਰਾ ਪਰਸਨ ਨੂੰ ਕਹੂੰਗਾ ਕਿ ਇੱਕ ਵਾਰ ਟੇਬਲ ਦਿਖਾ ਦਿੱਤਾ ਜਾਵੇ। ਤਾਂ ਹਾਂ, ਬੜੇ ਵਧੀਆ ਜਿਹੜੇ ਖੂਬਸੂਰਤ ਜਿਹੜੇ ਟੇਬਲ ਹੈਗੇ ਨੇ, ਤਾਂ ਬੜੀ ਖੂਬਸੂਰਤੀ ਜਿਹੜੀ ਇਸ ਰਿਜ਼ੋਰਟ ਦੇ ਵਿੱਚ ਜਿਹੜੀ ਆਪਾਂ ਕਹੀਏ ਕੂਟ ਕੂਟ ਕਰ ਭਰੀ ਹੋਈ ਹੈ, ਹਿੰਦੀ 'ਚ ਕਹਾਵਤ ਹੈਗੀ ਆ ਉਹ। ਤੇ ਵਿਵੇਕ ਜੀ ਨੇ ਸਾਰਾ ਆਰਕੀਟੈਕਟ ਕੀਤਾ?
ਉਹ ਸੀਗੇ। ਹਾਂਜੀ, ਵਿਵੇਕ ਜੀ ਨੇ ਸਾਰਾ ਪੈਲਸ ਸਾਰਾ ਵਿਵੇਕ ਜੀ ਨੇ ਡਿਜ਼ਾਈਨ ਕੀਤਾ ਹੈ।
ਵਿਵੇਕ ਜੀ। ਜੀ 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 ਜੀ
ਜਿਹੜਾ ਆਪਣਾ ਇਹ ਇੰਟੀਰੀਅਰ ਹੈ ਆਲ ਓਵਰ ਹਾਲ ਦਾ, ਇਹ ਸਾਰਾ ਇੰਟੀਰੀਅਰ ਮਾਸਕ ਡੈਕੋਰ ਲੁਧਿਆਣਾ ਤੋਂ ਅਮਨ ਜੀ ਨੇਗੇ, ਇਹ ਉਹਨਾਂ ਨੇ ਡਿਜ਼ਾਈਨ ਕੀਤਾ।
ਜੀ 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 ਜੀ।
ਤਾਂ ਹਾਲ ਦੇ ਅੰਦਰ 500-600 ਬੰਦੇ ਦੀ ਗੈਦਰਿੰਗ ਬੜੇ ਆਰਾਮ ਨਾਲ ਹੋ ਜਾਂਦੀ ਹੈ।
ਏਸੀ ਬਾਥਰੂਮ ਨੇ?
ਹਾਂਜੀ, ਵਾਸ਼ਰੂਮ ਵੀ ਏਸੀ ਹੈ।
ਤਾਂ ਮੈਂ ਅਮਿਤ ਚਾਵਲਾ। ਦੋਸਤੋ, ਅਸੀਂ ਅੱਜ ਸਾਹਿਲ ਸਵੀਟਸ Boha ਵਾਲਿਆਂ ਦੇ ਨਵੇਂ ਰਿਜ਼ੋਰਟਸ Surya resort ਦੇ ਵਿੱਚ ਅਸੀਂ ਇਸ ਵਕਤ ਮੌਜੂਦ ਹਾਂ, ਜੋ ਰਤੀਆ ਰੋਡ ਦੇ ਉੱਤੇ ਸਥਿਤ ਹੈ। ਤੇ ਅਗਰ ਇਸ ਰਿਜ਼ੋਰਟ ਦੀ ਅਗਰ ਤੁਹਾਨੂੰ ਖੂਬਸੂਰਤੀ ਦੀ ਅਗਰ ਗੱਲ ਕਰੀਏ ਤਾਂ ਤੁਸੀਂ ਖੂਬਸੂਰਤੀ ਦੇਖਰ ਜਿਹੜੇ ਤੁਸੀਂ ਹੈਰਾਨ ਹੋ ਜਾਓਗੇ। ਤੁਹਾਨੂੰ ਚੰਡੀਗੜ੍ਹ, ਪਟਿਆਲੇ ਜਾਂ ਕਿਸੇ ਵੱਡੇ ਸ਼ਹਿਰ ਦੇ ਵਿੱਚ ਫੰਕਸ਼ਨ ਕਰਾਉਣ ਦੀ ਲੋੜ ਨਹੀਂ ਹੈਗੀ। ਤੁਹਾਨੂੰ ਇੱਥੋਂ ਦੀ ਖੂਬਸੂਰਤੀ ਦਿਖਾਵਾਂਗੇ। ਬਹੁਤ ਹੀ ਘੱਟ ਬਜਟ ਦੇ ਉੱਤੇ, ਬਹੁਤ ਹੀ ਘੱਟ ਬਜਟ ਦੇ ਉੱਤੇ ਤੁਸੀਂ ਕੈਟਰਿੰਗ ਤੇ ਆਪਦਾ ਫੰਕਸ਼ਨ ਜਿਹੜਾ ਇੱਥੇ ਕਰਵਾ ਸਕਦੇ ਹੋ। ਦਿਖਾਉਂਦੇ ਹਾਂ ਤੁਹਾਨੂੰ ਇਸ ਖੂਬਸੂਰਤੀ ਦਾ ਰਾਜ ਕੀ ਹੈ, ਮੈਂ ਮਿਲਾਉਂਦੇ ਹਾਂ ਤੁਹਾਨੂੰ ਇੱਥੋਂ ਦੇ ਓਨਰ ਦੇ ਨਾਲ। ਰਿਜ਼ੋਰਟਸ ਦੇ ਬਾਰੇ ਬੜਾ ਸੁਣਿਆ ਤੁਹਾਡੇ Boha ਦੇ ਵਿੱਚ, ਅਜਿਹਾ ਕੀ ਤੁਸੀਂ ਰਿਜ਼ੋਰਟਸ ਬਣਾ ਦਿੱਤਾ ਜਿਹੜੇ ਕਿ Budhlada, ਮਾਨਸਾ ਵਰਗੇ ਸ਼ਹਿਰਾਂ ਦੇ ਵਿੱਚ ਤੁਹਾਡੇ ਰਿਜ਼ੋਰਟਸ ਦੀ ਚਰਚਾ ਹੋਣ ਲੱਗੀ। ਕੀ ਹੈ ਅਜਿਹਾ ਰਿਜ਼ੋਰਟਸ ਦੇ ਵਿੱਚ, ਖੂਬਸੂਰਤੀ ਦਾ ਰਾਜ ਕੀ ਹੈ?
ਐਕਚੁਅਲੀ ਜੀ ਸਾਡਾ ਸ਼ੁਰੂ ਤੋਂ ਹੀ ਸ਼ੌਂਕ ਰਿਹਾ ਇਹ ਰਿਜੋਰਟ ਦਾ ਵੀ ਅਸੀਂ ਮਤਲਬ ਕੁਛ Boha ਨੂੰ ਵਧੀਆ ਕਰਕੇ ਦੇਣਾ।
ਜੀ ਜੀ ਜੀ
ਇੱਥੇ ਕੋਈ ਵਧੀਆ ਰਿਜੋਰਟ ਹੈ ਨਹੀਂ ਸੀਗਾ, ਲੋਕਾਂ ਨੂੰ ਬਾਹਰ ਜਾਣਾ ਪੈਂਦਾ ਸੀਗਾ, ਇਸ ਲਈ ਅਸੀਂ ਇੱਥੇ ਇਹ ਰਿਜੋਰਟ ਲੈ ਕੇ ਆਂਦਾ।
ਜੀ ਜੀ। ਤੇ ਕੀ ਇਹ ਦੇਖੋ ਆ, ਕਿਆ ਬਾਤ ਹੈ। ਮੈਂ ਤਾਂ ਟੇਬਲ ਕਿਆ ਬਾਤ ਹੈ, ਇਹ ਤਾਂ ਮੈਂ ਕਹਿੰਦਾ ਤੁਸੀਂ ਵਧੀਆ ਬਣਾ ਰੱਖੇ ਨੇ ਸਾਰਾ। ਕੀ ਕੁਛ ਹੈ ਸਾਨੂੰ ਦਿਖਾਓ, ਸਾਡੇ ਦਰਸ਼ਕ ਦੇਖਣਾ ਚਾਹਣਗੇ ਕਿ ਇਹ ਖੂਬਸੂਰਤੀ ਜਿਹੜੀ ਤੁਸੀਂ ਆ ਜਿਹੜੀ ਬਠਿੰਡਾ ਜਾਂ ਆਪਾਂ ਗੱਲ ਕਰੀਏ ਪਟਿਆਲਾ, ਚੰਡੀਗੜ੍ਹ ਵਰਗੇ ਸ਼ਹਿਰ ਦੇ ਵਿੱਚ ਦੇਖਣ ਨੂੰ ਮਿਲਦੀ ਹੈ, ਤਾਂ ਤੁਸੀਂ Boha ਦੇ ਵਿੱਚ ਇੱਕ ਬੈਕਵਰਡ ਏਰੀਆ ਲੋਕਾਂ ਨੇ ਜਿਹੜਾ ਖਿਤਾਬ ਦੇ ਰੱਖਿਆ, ਤੁਸੀਂ ਉਹਨੂੰ ਇੰਨੀ ਵਧੀਆ ਜਿਹੜੇ ਤਰੀਕੇ ਦੇ ਨਾਲ ਜਿਹੜੀ ਖੂਬਸੂਰਤੀ ਦੇ ਨਾਲ ਭਰਤਾ, ਤਾਂ ਤੁਸੀਂ ਪਹਿਲਾਂ ਤਾਂ ਵਧਾਈ ਦੇ ਪਾਤਰ ਹੋ ਬਾਈ ਜੀ, ਬਹੁਤ ਬਹੁਤ ਵਧਾਈਆਂ।
Thank you ਜੀ।
ਤੇ ਕੀ ਹੈ ਤੁਹਾਡਾ ਦੱਸੋ। ਤਾਂ ਮੈਂ ਆਪਣੇ ਕੈਮਰਾ ਪਰਸਨ ਨੂੰ ਕਹੂੰਗਾ ਇੱਕ ਵਾਰ ਤੁਸੀਂ ਸਾਰਾ ਰਿਜ਼ੋਰਟਸ ਇੱਕ ਵਾਰ ਦਿਖਾ ਦਿੱਤਾ ਜਾਵੇ ਕਿ ਰਿਜ਼ੋਰਟਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕੀ ਕੁਛ ਹੈ। ਬਾਈ ਜੀ ਦੱਸੋ ਥੋੜ੍ਹਾ ਜਿਹਾ, ਜਿਵੇਂ ਆਪਾਂ ਚੇਅਰਸ ਦੀ ਗੱਲ ਕਰੀਏ ਤਾਂ ਚੇਅਰਸ ਲਗਜ਼ਰੀ ਜਿਹੜੀ ਚੇਅਰਸ ਹੈਗੀ ਨੇ, ਤੇ ਜੇਕਰ ਟੇਬਲ ਦੀ ਗੱਲ ਕਰੀਏ ਤਾਂ ਆਪਣੇ ਮੈਂ ਕੈਮਰਾ ਪਰਸਨ ਨੂੰ ਕਹੂੰਗਾ ਕਿ ਇੱਕ ਵਾਰ ਟੇਬਲ ਦਿਖਾ ਦਿੱਤਾ ਜਾਵੇ।
ਹਾਂਜੀ
ਤਾਂ ਹਾਂ, ਬੜੇ ਵਧੀਆ ਜਿਹੜੇ ਖੂਬਸੂਰਤ ਜਿਹੜੇ ਟੇਬਲ ਹੈਗੇ ਨੇ, ਤਾਂ ਲਗਜ਼ਰੀ ਜਿਹੜੇ ਟੇਬਲ ਹੈਗੇ ਨੇ, ਤਾਂ ਅਗਰ ਗੱਲ ਕਰੀਏ ਤਾਂ ਇੰਟੀਰੀਅਰ ਦੀ, ਤਾਂ ਇੰਟੀਰੀਅਰ ਇੰਨਾ ਵਧੀਆ, ਤਾਂ ਦੇਖਣ ਦੇ ਵਿੱਚ ਦੇਖੋ ਤੁਸੀਂ ਕੋਈ ਵੀ ਅਗਰ ਬਾਹਰੋਂ ਐਂਟਰੀ ਕਰਦਾ ਤਾਂ ਬੜੀ ਖੂਬਸੂਰਤੀ ਜਿਹੜੀ ਇਸ ਰਿਜ਼ੋਰਟ ਦੇ ਵਿੱਚ ਜਿਹੜੀ ਆਪਾਂ ਕਹੀਏ ਕੂਟ ਕੂਟ ਕਰ ਭਰੀ ਹੋਈ ਹੈ, ਹਿੰਦੀ 'ਚ ਕਹਾਵਤ ਹੈਗੀ ਆ, ਉਹ ਸਿੱਧ ਹੁੰਦੀ ਹੈ ਬਾਈ ਜੀ ਦੇ ਉੱਤੇ। ਤਾਂ ਬਾਈ ਜੀ, ਬਹੁਤ ਵਧੀਆ ਤੁਹਾਡਾ ਰਿਜ਼ੋਰਟਸ ਹੋਇਆ। ਇਹ ਐਡਾ ਇੰਟੀਰੀਅਰ, ਇੰਨਾ ਸੋਹਣਾ ਇੰਟੀਰੀਅਰ ਤਿਆਰ ਕਰਨਾ ਇਹ ਬਹੁਤ ਵੱਡੀ ਗੱਲ ਹੈ। ਤਾਂ ਕਿਹਨੇ ਤੁਹਾਡਾ ਇੰਟੀਰੀਅਰ ਤਿਆਰ ਕੀਤਾ ਤੇ ਇਹ ਕਿਹਨੇ ਤੁਹਾਡਾ ਜਿਹੜਾ ਨਕਸ਼ਾ ਜਿਹੜਾ ਤੁਹਾਡਾ ਬਣਾਇਆ ਤੇ ਕੀ ਕਹਿਣਾ ਚਾਹੋਗੇ ਜੀ? ਜੀ
ਇਹ ਜਿਹੜਾ ਮਤਲਬ ਆਪਣੇ ਆਰਕੀਟੈਕਟ ਸੀ ਜੀ ਇਹਦੇ, ਉਹ ਗੋਲਡਨ ਆਰਕੀਟੈਕਟ Budhlada ਤੋਂ ਵਿਵੇਕ ਜੀ ਨੇਗੇ, ਉਹ ਸੀਗੇ।
ਜੀ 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 ਜੀ। ਤੇ ਵਿਵੇਕ ਜੀ ਨੇ ਸਾਰਾ ਆਰਕੀਟੈਕਟ ਕੀਤਾ ਜੀ?
ਹਾਂਜੀ ਹਾਂਜੀ ਹਾਂਜੀ, ਵਿਵੇਕ ਜੀ ਨੇ ਸਾਰਾ ਪੈਲਸ ਸਾਰਾ ਵਿਵੇਕ ਜੀ ਨੇ ਡਿਜ਼ਾਈਨ ਕੀਤਾ ਹੈ।
ਵਿਵੇਕ ਜੀ, ਜੀ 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 ਜੀ
ਜਿਹੜਾ ਆਪਣਾ ਇਹ ਇੰਟੀਰੀਅਰ ਹੈ ਆਲ ਓਵਰ ਹਾਲ ਦਾ, ਇਹ ਸਾਰਾ ਇੰਟੀਰੀਅਰ ਮਾਸਕ ਡੈਕੋਰ ਲੁਧਿਆਣਾ ਤੋਂ ਅਮਨ ਜੀ ਨੇਗੇ, ਇਹ ਉਹਨਾਂ ਨੇ ਡਿਜ਼ਾਈਨ ਕੀਤਾ ਜੀ।
ਜੀ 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 ਜੀ। ਤਾਂ ਬਹੁਤ ਜਿਹੜੀ ਤੁਸੀਂ ਖੂਬਸੂਰਤੀ ਬਹੁਤ ਹੀ ਵਧੀਆ ਜਿਹੜਾ ਇਸ ਏਰੀਏ 'ਚ ਦਿੱਕਤ ਤਾਂ ਨਹੀਂ ਕੋਈ, ਜਿੱਦਾਂ ਮਤਲਬ ਕਿ ਲੋਕ ਉੱਦਾਂ ਕਰਦੇ ਨੇ, ਪਰ ਤੁਸੀਂ ਰੇਟ ਬੜੇ ਵਾਜਿਬ ਰੱਖ ਰੱਖੇ ਨੇ।
ਨਹੀਂ ਨਹੀਂ ਜੀ ਨਹੀਂ।
ਮੈਂ ਤਾਂ ਇਸ ਗੱਲ ਦਾ, ਜੇ ਫਿਰ ਵੀ ਲੋਕ ਸਪੋਰਟ ਨਹੀਂ ਕਰਦੇ ਤਾਂ ਫਿਰ ਭਾਈ ਇਹ ਤੁਹਾਡੀ ਗਲਤੀ ਹੈ ਜੇਕਰ ਤੁਸੀਂ ਨਹੀਂ ਇਹਨਾਂ ਦੀ ਸਪੋਰਟ ਕਰਦੇ। ਤਾਂ Boha ਦੇ ਵਿੱਚ ਇੱਕ ਛੋਟੇ ਜਿਹੇ ਕਸਬੇ ਨੂੰ ਇੱਕ ਇੰਨਾ ਖੂਬਸੂਰਤ ਬਣਾਉਣ ਦੇ ਲਈ ਸਾਹਿਲ ਜੀ ਨੇ ਜੋ ਆਪਣਾ ਕਦਮ ਚੁੱਕਿਆ, ਤਾਂ ਤੁਸੀਂ ਵੱਧ ਚੜ੍ਹ ਕੇ ਇਸ ਦਾ ਜਿਹੜਾ ਸਪੋਰਟ ਕਰੋ। ਤਾਂ ਮੈਂ ਫੇਰ ਕਹਾਂਗਾ ਕਿ ਇੱਕ ਵਾਰ ਦੇਖੋ ਤੁਸੀਂ ਕਿੰਨੀ ਖੂਬਸੂਰਤੀ ਇਸ ਦੇ ਵਿੱਚ ਹੈਗੀ ਹੈ। ਤਾਂ ਮਿਨੀਮਮ ਕਿੰਨੇ ਕੁ ਬੰਦਿਆਂ ਦਾ ਜਿਹੜਾ ਇੱਥੇ ਫੰਕਸ਼ਨ ਹੋ ਜਾਏਗਾ ਜੀ?
ਇਹ ਜੇ ਆਪਾਂ ਗੱਲ ਕਰੀਏ ਜੀ ਇਕੱਲੇ ਹੋਲ ਦੀ, ਤਾਂ ਹੋਲ ਦੇ ਅੰਦਰ 500-600 ਬੰਦੇ ਦੀ ਗੈਦਰਿੰਗ ਬੜੇ ਆਰਾਮ ਨਾਲ ਹੋ ਜਾਂਦੀ ਹੈ।
ਜੀ ਜੀ
ਜੇ ਆਲ ਓਵਰ ਸਾਰੀ ਰਿਜੋਰਟ ਦੀ ਗੱਲ ਕਰੀਏ ਤਾਂ 1000 ਬੰਦੇ ਦੀ ਗੈਦਰਿੰਗ ਵਧੀਆ ਢੰਗ ਨਾਲ ਹੋ ਜਾਂਦੀ ਹੈ।
ਜੀ। ਤਾਂ 1000 ਬੰਦੇ ਦੀ ਜੇਕਰ ਗੈਦਰਿੰਗ ਕਰਨੀ ਹੈ ਤਾਂ ਤੁਸੀਂ Surya resort boha Ratia road ਦੇ ਉੱਤੇ ਜਿਹੜਾ ਇਹ ਰਿਜ਼ੋਰਟ ਸਥਿਤ ਹੈ। ਤਾਂ ਇੱਕ ਹੋਰ ਤੁਸੀਂ ਦੱਸਿਆ ਸੀ ਕਿ ਇੱਥੇ ਏਸੀ ਬਾਥਰੂਮ ਨੇ,
ਹਾਂਜੀ, ਵਾਸ਼ਰੂਮ ਵੀ ਏਸੀ ਹੈ।
ਤਾਂ ਕਿਆ ਬਾਤ ਹੈ। ਦੇਖੋ ਜੀ, ਮੈਂ ਕਹਿੰਦਾ ਵੱਡੇ ਵੱਡੇ ਮੋਲਾਂ 'ਚ ਏਸੀ ਬਾਥਰੂਮ ਨਹੀਂ ਹੁੰਦੇ ਯਾਰ, ਤੁਸੀਂ ਏਸੀ ਮਤਲਬ ਕਿ ਇੱਕ ਵਧੀਆ ਇੱਕ ਟ੍ਰੈਂਡ ਲੈ ਕੇ ਆਏ ਹੋ ਕਿ ਐਡੀ ਸੁਵਿਧਾ ਤੁਸੀਂ ਕਸਟਮਰ ਨੂੰ ਦੇ ਰਹੇ ਹੋ।
ਹਾਂਜੀ ਹਾਂਜੀ, ਬਿਲਕੁਲ। ਇਹ ਮਤਲਬ ਸਭ ਤੋਂ ਮੇਨ ਸੁਵਿਧਾ ਹੋ ਗਈ ਹੈ ਜੀ, ਇਹ ਤੋਂ ਬਿਨਾਂ ਮਤਲਬ ਦਿੱਕਤ ਆ ਰਹੀ ਸੀਗੀ।
ਜੀ
ਵਾਸ਼ਰੂਮ 'ਚ ਅਗਲਾ ਜਾਂਦਾ ਸੀ, ਉੱਥੇ ਗਰਮੀ ਦਾ ਮਤਲਬ ਗਰਮੀ ਦਾ ਸਿਸਟਮ ਹੀ ਇੰਨਾ ਕੁ ਵੱਧ ਚੁੱਕਿਆ ਵੀ ਅੱਜ ਕੱਲ੍ਹ ਤਾਂ ਸਾਰਾ ਕੁਛ ਹੀ ਏਸੀ ਕਰਨਾ ਪੈਣਾ।
ਜੀ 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 ਬਿਲਕੁਲ।
ਹਾਂਜੀ।
ਤਾਂ ਦੇਖੋ ਬਾਈ ਜੀ ਨੇ ਕਿੰਨੀ ਵੱਡੀ ਗੱਲ ਕਹੀ ਹੈ ਕਿ ਜਿਵੇਂ ਜਿਵੇਂ ਪਬਲਿਕ ਦੇ ਵਿਊਜ਼ ਬਦਲੀ ਜਾਂਦੇ ਨੇ ਜਾਂ ਪਬਲਿਕ ਦੇ ਡਿਮਾਂਡਾਂ ਵਧੀ ਜਾਂਦੀਆਂ ਨੇ, ਤਾਂ ਉਹ ਪਬਲਿਕ ਦੀ ਡਿਮਾਂਡ ਨੂੰ ਮੁੱਖ ਰੱਖਦੇ ਹੋਏ ਤਾਂ ਸਾਹਿਲ ਜੀ ਨੇ ਤਾਂ Boha ਦੇ ਵਿੱਚ ਬਾਥਰੂਮ, ਲਗਜ਼ਰੀ ਬਾਥਰੂਮ, ਉਹ ਵੀ ਏਸੀ ਜਿਹੜੇ ਬਣਾ ਦਿੱਤੇ ਤੁਹਾਨੂੰ। ਹੁਣ ਅਸੀਂ ਉਹ ਵੀ ਦਿਖਾਉਂਦੇ ਹਾਂ। ਤਾਂ ਬੜੀ ਵਧੀਆ ਖੂਬਸੂਰਤੀ ਹੈ। ਨਵਲ ਜੀ, ਇੱਕ ਵਾਰ ਫੇਰ ਦਿਖਾ ਦਿੱਤਾ ਜਾਵੇ ਤਾਂ ਕਿੰਨੀ ਸੋਹਣੀ ਪੇਂਟਿੰਗ ਹੈ, ਤਾਂ ਕਿੰਨਾ ਸੋਹਣਾ ਜਿਹੜਾ ਆ ਉੱਥੇ ਦੇਖ ਸਕਦੇ ਹੋ ਤੁਸੀਂ। ਅਗਰ ਕਿਸੇ ਨੇ ਕੋਈ ਫੰਕਸ਼ਨ ਕਰਨਾ ਤਾਂ ਉੱਥੇ ਤੁਸੀਂ ਦੇਖ ਸਕਦੇ ਹੋ, ਕੋਈ ਉੱਥੇ ਵਧੀਆ ਜਿਹੜਾ ਕਰ ਸਕਦੇ ਹੋ। ਤਾਂ ਹੋਰ ਕੀ ਕਹਿਣਾ ਚਾਹ ਰਹੇ ਹੋ ਤੁਸੀਂ?
ਆਹ ਦੇਖੋ ਜੀ, ਮੈਂ ਤੁਹਾਨੂੰ ਦਿਖਾਉਣਾ ਆਪਣੇ ਜਿਹੜੇ ਵਾਸ਼ਰੂਮ ਬਣਾਏ ਨੇ ਅਸੀਂ ਪੂਰੇ ਲਗਜ਼ਰੀ, ਮਤਲਬ ਲਗਜ਼ਰੀ ਲੁੱਕ ਦਿੱਤੀ ਹੈ ਇਹਨੂੰ ਪੂਰੀ।
ਜੀ
ਵੀ ਜਿਵੇਂ ਸ਼ਹਿਰਾਂ 'ਚ ਵਗ ਜਾਂਦੇ ਹਾਂ ਆਪਾਂ ਬਾਹਰ ਕਿਤੇ ਚੰਡੀਗੜ੍ਹ, ਲੁਧਿਆਣਾ ਕਿਤੇ ਜਾਂਦੇ ਹਾਂ, ਉਸ ਤਰ੍ਹਾਂ ਨਾਲ ਮਤਲਬ ਇਹ ਡਿਜ਼ਾਈਨ ਕੀਤੇ ਨੇ।
ਜੀ, ਤਾਂ ਲਗਜ਼ਰੀ ਜਿਹੜੇ ਬਾਥਰੂਮ ਨੇ ਤੇ ਸਫਾਈ ਦਾ ਪੂਰਾ ਜਿਹੜਾ ਪ੍ਰਬੰਧ ਹੈ, ਤੇ ਹਰ ਇੱਕ ਬਾਥਰੂਮ ਦੇ ਵਿੱਚ ਬਾਈ ਜੀ ਨੇ ਦੱਸਿਆ ਕਿ ਅਸੀਂ ਏਸੀ ਲਗਵਾ ਰੱਖੇ ਨੇ, ਚਾਹੇ ਉਹ ਲੇਡੀਜ਼ ਵਾਲਾ ਜਿਹੜੇ ਹੈਗੇ ਨੇ ਤਾਂ ਚਾਹੇ ਉਹ ਜੈਂਟਸ ਕਨੀ ਨੇ। ਤਾਂ ਅਸੀਂ ਹੋਰ ਵੀ ਜਿਹੜੇ ਜਾਣਾਂਗੇ ਜੀ ਹੋਰ ਕੀ ਕੁਛ ਹੈ ਆਪਣੇ। ਦੇਖੋ ਤੁਸੀਂ ਕਿੰਨੇ ਸ਼ਾਨਦਾਰ ਇਸ ਰਿਜ਼ੋਰਟ ਦੇ ਵਿੱਚ ਰੂਮ ਹੈਗੇ ਨੇ। ਤਾਂ ਇਹ ਜਿਹੜੇ ਬਾਈ ਜੀ ਦੱਸ ਰਹੇ, ਕਿੰਨੇ ਬਾਈ ਜੀ ਰੂਮ ਤੁਸੀਂ ਜਿਹੜੇ ਇੱਥੇ ਅਵੇਲੇਬਲ ਨੇ ਜੀ?
3 ਰੂਮ ਅਵੇਲੇਬਲ ਨੇ ਜੀ ਆਪਣੇ ਕੋਲ ਇੱਥੇ।
ਜੀ, ਇਹ ਬਸ ਜਿਹੜੇ ਤੁਹਾਡੇ ਕੋਲ ਬੁਕਿੰਗ ਕਰਾਉਂਦੇ ਨੇ ਉਹਨਾਂ ਨੂੰ ਹੀ ਦਿੰਦੇ ਹੋ?
ਹਾਂਜੀ ਹਾਂਜੀ।
ਇਹਦਾ ਕੋਈ ਰੈਂਟ ਤਾਂ ਨਹੀਂ ਐਕਸਟਰਾ ਲੈਂਦੇ?
ਨਹੀਂ ਨਹੀਂ, ਕੋਈ ਰੈਂਟ ਨਹੀਂ ਜੀ।
ਤਾਂ ਬੜੇ ਖੂਬਸੂਰਤ ਤੁਸੀਂ ਜਿਹੜੇ ਇਹ ਰੂਮ ਬਣਾ ਰੱਖੇ ਨੇ।
ਹਾਂਜੀ, ਸਾਰੇ ਤਿੰਨੋਂ ਰੂਮ ਏਸੀ ਨੇ ਜੀ।
ਤਾਂ ਬਾਕੀ ਗੱਲ ਅਸੀਂ ਆਫਿਸ ਦੇ ਵਿੱਚ ਤੁਹਾਨੂੰ ਦੱਸਦੇ ਹਾਂ ਵੀ ਹੋਰ ਕੀ ਤੁਹਾਡੇ ਤੱਕ ਜਿਹੜੀ ਜਾਣਕਾਰੀ ਅਸੀਂ ਪਹੁੰਚਾਵਾਂਗੇ ਜੀ। ਅਸੀਂ ਆਫਿਸ ਦੇ ਵਿੱਚ ਇਸ ਵਕਤ Surya resort ਦੇ ਵਿੱਚ ਮੌਜੂਦ ਆ, ਤਾਂ ਆਫਿਸ ਦੀ ਲੁੱਕ ਵੀ ਬੜੀ ਵਧੀਆ ਦੇ ਰੱਖੀ ਆ। ਤਾਂ ਸਾਹਿਲ ਜੀ, ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਇੰਨੀ ਤੁਸੀਂ ਖੂਬਸੂਰਤੀ, ਇੰਨੀ ਅਟਰੈਕਸ਼ਨ ਤੁਸੀਂ ਐਡੀ ਵਧੀਆ ਜਿਹੜੀ ਰਿਜ਼ੋਰਟ ਦੀ ਦੇ ਰੱਖੀ ਹੈ, ਜੇ ਫਿਰ ਵੀ Boha ਵਾਲੇ ਜਾਂ ਗੱਲ ਕਰੀਏ ਰਤੀਏ ਵਾਲੇ ਜਾਂ Budhlada ਵਾਲੇ ਜਾਂ ਆਸ-ਪਾਸ ਦੇ ਪਿੰਡਾਂ ਵਾਲੇ ਨਾ ਪਹੁੰਚਣ ਤਾਂ ਫਿਰ ਭਾਈ ਉਹ ਤੁਹਾਡੇ ਲਈ ਗਲਤ ਗੱਲ ਹੋਵੇਗੀ। ਇੰਨੇ ਵਧੀਆ ਜਿਹੜੇ ਏਸੀ ਰੂਮ ਨੇ ਜਾਂ ਏਸੀ ਹਾਲ ਹੈਗਾ, ਏਸੀ ਵਾਸ਼ਰੂਮ ਹੈਗੇ ਨੇ, ਤਾਂ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਔਰ ਘੱਟ ਬਜਟ ਦੇ ਉੱਤੇ ਤੁਸੀਂ ਇੰਨੀਆਂ ਸੁਵਿਧਾਵਾਂ ਦੇ ਰਹੇ ਹੋ, ਤਾਂ ਜੇਕਰ ਤੁਸੀਂ ਫਿਰ ਵੀ ਇਹਨਾਂ ਦਾ ਸਾਥ ਨਹੀਂ ਦੇ ਰਹੇ ਤਾਂ ਮੈਂ ਸਮਝਾਂਗਾ ਕਿ ਮਤਲਬ ਕਿ ਫਿਰ ਹੌਸਲਾ ਅੱਗੇ ਕੰਮ ਕਰਨ ਦਾ ਨਹੀਂ ਕਈ ਵਾਰ ਬੰਦੇ ਦਾ ਪੈਂਦਾ। ਤਾਂ ਕੀ ਕਹਿਣਾ ਚਾਹੋਗੇ ਤੁਸੀਂ ਲੋਕਾਂ ਨੂੰ, ਕੀ ਕਹਿਣਾ ਚਾਹ ਰਹੇ ਹੋ ਜੀ?
ਮੈਂ ਤਾਂ ਇੱਥੋਂ ਦੇ ਆਸ-ਪਾਸ ਦੇ ਲੋਕਾਂ ਨੂੰ ਇਹੀ ਕਹਿਣਾ ਚਾਹੁੰਦਾ ਜੀ ਵੀ ਮਤਲਬ ਤੁਸੀਂ ਇੱਕ ਵਾਰ ਆ ਕੇ ਇੱਥੇ ਜ਼ਰੂਰ ਸਾਡਾ ਮਤਲਬ ਰਿਜੋਰਟ ਦੇਖੋ ਅਤੇ ਮਤਲਬ ਸਾਡਾ ਸਾਥ ਦਿਓ ਵੀ ਇੱਕ ਵਾਰ ਜ਼ਰੂਰ ਆਓ ਇੱਥੇ ਫੰਕਸ਼ਨ ਕਰਨ।
ਜੀ। ਜੀ ਜੀ, ਤਾਂ ਸਾਹਿਲ ਜੀ ਦਾ ਕਹਿਣ ਦਾ ਮਤਲਬ ਇਹ ਹੈ ਕਿ ਤੁਸੀਂ ਨਵਾਂ ਇਹਨਾਂ ਨੇ ਸਟੈਪ ਲਿਆ, ਉਹ ਵੀ ਇੱਕ Boha ਕਸਬੇ ਦੇ ਵਿੱਚ। ਸਾਡੇ ਮਾਨਸਾ ਨੂੰ ਇਹਨਾਂ ਨੇ ਬੈਕਵਰਡ ਏਰੀਆ ਦਾ ਨਾਮ ਦਿੱਤਾ ਗਿਆ ਸੀ। ਤਾਂ ਇਸ ਚੀਜ਼ ਨੂੰ ਅਗਰ ਤੁਸੀਂ ਚਾਹੁੰਦੇ ਹੋ ਕਿ ਸਾਡੇ ਏਰੀਏ ਦੇ ਵਿੱਚ ਡਿਵੈਲਪਮੈਂਟ ਹੋਵੇ ਔਰ ਬਹੁਤ ਹੀ ਘੱਟ ਬਜਟ ਦੇ ਬੜੇ ਜਿਹੜੇ ਘੱਟ ਰੇਟ ਦੇ ਉੱਤੇ ਤੁਹਾਨੂੰ ਜਿਹੜੇ ਤੁਹਾਡੇ ਘਰ ਦੇ ਫੰਕਸ਼ਨ, ਚਾਹੇ ਉਹ ਮੈਰਿਜ ਐਨੀਵਰਸਰੀ ਹੈ, ਚਾਹੇ ਉਹ ਬਰਥਡੇ ਪਾਰਟੀ ਹੈ, ਚਾਹੇ ਉਹ ਮਾਤਾ ਦਾ ਜਾਗਰਣ ਹੈ, ਚਾਹੇ ਉਹ ਕੋਈ ਚੌਂਕੀ ਹੈ, ਚਾਹੇ ਉਹ ਕੋਈ ਵੀ ਖੁਸ਼ੀ ਦਾ ਅਗਰ ਕੋਈ ਪ੍ਰੋਗਰਾਮ ਹੈ, ਤਾਂ ਤੁਸੀਂ ਇਹਨਾਂ ਨੂੰ ਕੰਟੈਕਟ ਕਰਨਾ ਨਾ ਭੁੱਲਣਾ ਤੇ ਇਹਨਾਂ ਦੇ ਨਾਲ ਗੱਲਬਾਤ ਕਰਨਾ ਨਾ ਭੁੱਲਣਾ। ਤੁਸੀਂ ਘੱਟ ਬਜਟ ਦੇ ਉੱਤੇ ਅਗਰ ਤੁਸੀਂ ਪ੍ਰੋਗਰਾਮ ਕਰਨਾ ਹੈ ਤਾਂ ਨੀਚੇ ਦਿੱਤੇ ਡਿਸਪਲੇ ਦੇ ਉੱਤੇ ਨੰਬਰ ਦੇ ਉੱਤੇ ਤੁਸੀਂ ਕੰਟੈਕਟ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ ਤੇ ਐਡਰੈਸ ਵੀ ਤੁਹਾਨੂੰ ਜਿਹੜਾ ਅਸੀਂ ਡਿਸਪਲੇ ਦੇ ਉੱਤੇ ਦੇ ਦਾਂਗੇ, ਤੇ ਤੁਸੀਂ ਇਹਨਾਂ ਦੇ ਡਿਸਪਲੇ ਉੱਤੇ ਕੰਟੈਕਟ ਕਰਕੇ ਐਡਰੈਸ ਤੇ ਪਹੁੰਚ ਕੇ ਤੁਸੀਂ ਆਪਦੇ ਘਰ ਦੇ ਫੰਕਸ਼ਨ ਦੀ ਖੂਬਸੂਰਤੀ ਦੇ ਵਿੱਚ 4 ਗੁਣਾ ਵਾਧਾ ਕਰ ਸਕਦੇ ਹੋ। ਕੈਮਰਾਮੈਨ ਨਵਲ ਸ਼ਰਮਾ ਦੇ ਨਾਲ ਮੈਂ ਅਮਿਤ ਚਾਵਲਾ, Boha. ਧੰਨਵਾਦ, ਮਿਲਦੇ ਹਾਂ ਤੁਹਾਨੂੰ ਅਗਲੀ ਨੈਕਸਟ ਵੀਡੀਓ ਦੇ ਵਿੱਚ।